ਨਸ਼ੇ ਦੀ ਗੱਲ ਕੀਤੀ ਸੀ ਜੀ, ਨਸ਼ਾ ਜਿਹੜਾ ਹੈ ਇਹ ਕਿੱਥੋਂ ਆਇਆ, ਕਿਉਂ ਲਿਆਂਦਾ ਗਿਆ?
ਇਹ ਨਸ਼ੇ ਦੇਖੋ ਅਹ ਸ਼ੁਰੂ ਤੋਂ ਚੱਲਦੇ ਆਏ ਨੇ। ਅਹ ਇੱਥੇ ਆਪਣੇ ਬਾਪੂ ਬਲਕੌਰ ਸਿੰਘ ਗਿੱਲ ਦੱਸਣਗੇ ਕਿ ਇਹ ਜਿਹੜੇ ਮੁਗਲ ਦਰਬਾਰ ਸੀ, ਮੁਗਲ ਦਰਬਾਰ ਦੇ ਵਿੱਚ ਨਸ਼ੇ ਚੱਲਦੇ ਸੀ। ਹਾਂ, ਤੇ ਖਾਨ ਖਾਨਾ ਰਹੀਮ ਨੇ ਆਪਣੇ ਸਾਰੇ ਸ- ਜਰਨੈਲਾਂ ਨੂੰ ਬੋਲਿਆ ਸੀ ਵੀ ਇਹਦੇ ਤੱਕ ਅਫੀਮ ਨਹੀਂ ਪਹੁੰਚਣੀ ਚਾਹੀਦੀ, ਔਰ ਮੁੜ ਕੇ ਅਫੀਮ ਖਾ ਕੇ ਮਰਿਆ ਉਹ। ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ 'ਚ ਵੀ ਅਫੀਮ ਚੱਲਦੀ ਸੀ, ਪਰ ਇੰਨਾ ਕੁਝ ਹੋਣ ਦੇ ਬਾਵਜੂਦ ਅਫੀਮ ਨੇ ਕੋਈ ਬਹੁਤ ਬੜਾ ਕਹਿਰ ਨਹੀਂ ਕੀਤਾ। ਜਦੋਂ ਅੰਗਰੇਜ਼ਾਂ ਦੀ ਹਕੂਮਤ ਆਈ, ਕੰਪਨੀ ਦੀ, ਕੰਪਨੀ ਕੰਪਨੀ ਕੌਣ ਹੁੰਦੀ ਹੈ? ਵਪਾਰੀ। ਵਪਾਰੀਆਂ ਨੂੰ ਕੀ ਚਾਹੀਦਾ? ਪੈਸਾ। ਉਹਨਾਂ ਨੇ ਕੀ ਕੀਤਾ ਕਿ ਨਸ਼ਿਆਂ ਤੇ ਪਾਬੰਦੀਆਂ ਲਗਾਤੀਆਂ, ਇਹਨੂੰ ਰੈਗੂਲੇਟ ਕਰ ਦਿੱਤਾ ਕਿ ਉਹ ਫਲਾਣਾ ਫਲਾਣਾ ਬੰਦਾ ਹੀ ਵੇਚੇਗਾ, ਫਲਾਣਾ ਫਲਾਣਾ ਬੰਦਾ ਹੀ ਖਰੀਦੇਗਾ। ਹੂੰ ਉਹਦੇ ਨਾਲ ਉਹਨਾਂ ਨੇ ਟੈਕਸ ਜੋੜ ਦਿੱਤਾ, ਰੈਵਨਿਊ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ। ਮੁੜ ਕੇ ਅੰਗਰੇਜ਼ਾਂ ਦੀ ਸਰਕਾਰ ਜਦੋਂ ਆਈ, ਉਹਨੇ ਹੋਰ ਟੈਕਸ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ। ਫਿਰ ਜਦੋਂ ਕਾਲੇ ਅੰਗਰੇਜ਼ਾਂ ਦੀ ਸਰਕਾਰ ਆਈ ਸੰਤਾਲੀ ਤੋਂ ਬਾਅਦ, ਹੂੰ ਇਹਨਾਂ ਨੇ ਤਾਂ ਹੱਦ ਹੀ ਕਰ ਦਿੱਤੀ। ਹੂੰ ਇਹ ਸਰਕਾਰਾਂ ਨੇ ਰਲ ਮਿਲ ਕੇ ਨਸ਼ੇ ਗਲੋਰੀਫਾਈ ਕੀਤੇ ਨੇ।
ਪੰਜਾਬੀ ਪੰਜਾਬੀਅਤ ਜਿਹੜਾ ਹੈ ਉਹਨੂੰ ਘਾਣ ਕਰਨ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਹੈ, ਜੇ ਭਾਸ਼ਾ ਦੀ ਗੱਲ ਆਪਾਂ ਕਰੀਏ, ਰਲਗੱਡ ਹੋਈ ਹੈ ਉਹਦੇ ਵਿੱਚ, ਤਾਂ ਉਹਦੇ ਨਾਲ ਅੱਜ ਜੋ ਚੀਜ਼ ਚੱਲ ਰਹੀ ਹੈ ਨਸ਼ੇ ਦੀ, ਬਹੁਤ ਵੱਡੀ ਚੀਜ਼ ਹੈ ਕਿ ਨਸ਼ੇ ਦੇ ਵਿੱਚ ਨੌਜਵਾਨਾਂ ਨੂੰ ਇੰਨਾ ਗਲਤਾਨ ਕਰਤਾ। ਮੇਰੇ ਖਿਆਲ ਨਾਲ ਜੇ ਆਪਾਂ ਸੂਰਬੀਰਾਂ ਦੀ ਗੱਲ ਕਰੀਏ ਤਾਂ ਉਹ ਉਹਨਾਂ 'ਚ ਮਤਲਬ ਜ਼ੋਰ ਇੰਨਾ ਹੁੰਦਾ ਸੀ, ਤਾਕਤ ਇੰਨੀ ਹੁੰਦੀ ਸੀ, ਤੇ ਅੱਜ ਮੇਰੇ ਖਿਆਲ ਨਾਲ ਉਹ ਤਾਕਤ ਸਾਰੀ ਨਸ਼ਿਆਂ ਕਰਕੇ ਉਹ ਜ਼ੀਰੋ ਹੀ ਕਰਤੀ ਕਿ ਇਹਨਾਂ 'ਚ ਰਹੀ ਕੁਛ ਨਾ। ਸਭ ਤੋਂ ਵੱਡਾ ਕਾਰਨ ਕੀ ਹੈ? ਨਸ਼ੇ ਕਿੱਥੋਂ ਆਏ, ਕਿਹਨੇ ਲਿਆਂਦੇ?
ਦੇਖੋ, ਪਹਿਲਾਂ ਤਾਕਤ ਹੀ ਆ ਜੀ ਆਪਾਂ ਤਾਕਤ ਤੇ ਤੇ ਭਾਈ ਬਚਿੱਤਰ ਸਿੰਘ ਦੀ ਕਹਾਣੀ ਤੇ ਸੁਣੀ ਹੈ।
ਬਿਲਕੁਲ।
ਭਾਈ ਬਚਿੱਤਰ ਸਿੰਘ ਤੇ ਵਿਚਾਰਾ ਦੁਬਲਾ ਪਤਲਾ ਸੀ, ਮਰੀਲ ਜਿਹਾ ਬੰਦਾ ਸੀ, ਉਹਦੇ ਵਿੱਚ ਇੰਨੀ ਤਾਕਤ ਕਿਵੇਂ ਆ ਗਈ ਕਿ ਉਹ ਨਾਗਣੀ ਮਾਰੀ ਹੱਥਣੀ ਦੇ ਹਾਥੀ ਦੇ ਸਿਰ ਦੇ ਵਿੱਚ ਤੇ ਪਾਰ ਕਰਾਤੀ। ਉਹ ਜਿਹੜੀ ਤਾਕਤ ਹੈ ਨਾ, ਇਹ ਜਜ਼ਬੇ ਦੀ ਹੈ।
ਜਜ਼ਬੇ।
ਜਿਹੜੀ ਸੁਰਮਗਤੀ ਹੈ ਨਾ, ਇਹ ਜਜ਼ਬੇ ਦੀ ਹੈ। ਸਿੱਖ ਯੋਧੇ ਜਿਨ੍ਹਾਂ ਨੇ ਇੰਨੀਆਂ ਵੱਡੀਆਂ ਕੀਤੀਆਂ, ਇੱਕ ਆਪਣੇ ਬੰਦਾ ਬਹਾਦਰ ਦੇ ਜਰਨੈਲਾਂ 'ਚ ਫਤਿਹ ਸਿੰਘ ਔਰ ਬਾਜ ਸਿੰਘ। ਬਾਜ ਸਿੰਘ ਵੀ ਬਹੁਤ ਦੁਬਲਾ ਪਤਲਾ ਸੀ ਹੈ, ਪਰ ਉਹਦਾ ਨਾਮ ਬਾਜ ਸਿੰਘ ਸੀ, ਉਹ ਬਾਜ ਵਾਂਗ ਹੀ ਝਪਟਦਾ ਸੀ। ਹੂੰ ਤੇ ਉਹ ਕਹਿਣ ਦਾ ਮਤਲਬ ਇਹ ਸੀਗਾ ਕਿ ਜਿਹੜਾ ਇਹ ਹੌਸਲਾ ਹੈ ਨਾ, ਇਹ ਹਿੰਮਤ ਹੈ ਤੇ ਇਹ ਜਿਹੜੀ ਜਜ਼ਬਾ। ਪੰਜਾਬੀਅਤ ਦੀ ਗੱਲ ਕੀਤੀ ਕਰੀਏ ਆਪਾਂ, ਪੰਜਾਬੀਅਤ ਕੀ ਹੈ? ਪੰਜਾਬੀਅਤ ਇੱਕ ਭਾਵਨਾ ਹੈ। ਪੰਜਾਬੀਅਤ ਦੀ ਜਿਹੜੀ ਭਾਵਨਾ ਹੈ ਨਾ, ਉਹ ਇੱਕ ਇਨਸਾਨੀ ਜਜ਼ਬੇ ਨਾਲ ਜੁੜੀ ਹੋਈ ਹੈ। ਉਹਦੇ 'ਚ ਬਹਾਦਰੀ ਵੀ ਆ ਜਾਂਦੀ ਹੈ, ਉਹਦੇ 'ਚ ਜਿਹੜੇ ਅਸੀਂ ਵਾਅਦੇ ਕਿਵੇਂ ਨਿਭਾਉਂਦੇ ਹਾਂ ਆਪਣੇ ਲੋਕਾਂ ਨਾਲ, ਅਸੀਂ ਕਿਰਦਾਰ ਸਾਡਾ ਕਿੱਦਾਂ ਦਾ ਹੈ, ਅਸੀਂ ਅਗਲੇ ਦੀਆਂ ਨੂੰਹਾਂ ਧੀਆਂ ਬਾਰੇ ਕਿਹੋ ਜਿਹੇ ਚੰਗੇ ਜਾਂ ਮਾੜੇ ਰੱਖਦੇ ਹਾਂ, ਵਿਚਾਰ ਰੱਖਦੇ ਹਾਂ, ਅਸੀਂ ਵਪਾਰ ਦੇ ਵਿੱਚ ਕਿੰਨੇ ਇਮਾਨਦਾਰ ਹੈ, ਹੂੰ ਆਪਣੀਆਂ ਜ਼ੁਬਾਨਾਂ ਲੱਗੀਆਂ ਕਿਵੇਂ ਨਿਭਾਉਂਦੇ ਹਾਂ।
ਖਿਆਲ ਰੱਖਦੇ ਹਾਂ ਆਪਣਾ।
ਇਹ ਚੀਜ਼ਾਂ ਪੰਜਾਬੀਅਤ, ਇਹ ਚੀਜ਼ ਆ। ਪੰਜਾਬੀਅਤ ਇੱਕ ਬੜਾ ਸੋਹਣਾ ਜਜ਼ਬਾ ਹੈ। ਇਹਨੂੰ ਅਸੀਂ ਭਾਸ਼ਾ ਵਿੱਚ ਜਾਂ ਪਹਿਰਾਵੇ ਵਿੱਚ ਜਾਂ ਇਹਨਾਂ ਚੀਜ਼ਾਂ 'ਚ ਨਹੀਂ ਕੈਦ ਕਰ ਸਕਦੇ। ਇਹ ਇਹਨਾਂ ਤੋਂ ਵੀ ਇੱਕ ਵੱਡੀ ਚੀਜ਼ ਹੈ। ਤੇ ਬਾਕੀ ਪੰਜਾਬੀ ਹੋਣਾ ਅੱਜ ਇੱਕ ਬੜੇ ਮਾਣ ਦੀ ਗੱਲ ਹੈ।
ਨਸ਼ੇ ਦੀ ਗੱਲ ਕੀਤੀ ਸੀ ਜੀ, ਨਸ਼ਾ ਜਿਹੜਾ ਹੈ ਇਹ ਕਿੱਥੋਂ ਆਇਆ, ਕਿਉਂ ਲਿਆਂਦਾ ਗਿਆ?
ਨਸ਼ਾ, ਹਾਂ, ਹੁਣ ਆਪਾਂ ਨਸ਼ੇ ਤੇ ਆਉਂਦੇ ਹਾਂ ਥੋੜਾ ਜਿਹਾ, ਤੇ ਹੁਣ ਵਿਗਿਆਨਕ ਵਿਗਿਆਨ ਨੇ ਇਹ 'ਚ ਥੋੜਾ ਜਿਹਾ ਵਿਗਿਆਨ ਨੇ ਘੁਸ ਜਾਣਾ।
ਬਿਲਕੁਲ, ਹਾਂਜੀ ਹਾਂਜੀ।
ਵਿਗਿਆਨ ਨੇ ਇਦਾਂ ਘੁਸ ਜਾਣਾ ਕਿ ਨਸ਼ੇ ਦੇਖੋ ਸ਼ੁਰੂ ਤੋਂ ਚੱਲਦੇ ਆਏ ਨੇ। ਇੱਥੇ ਆਪਣੇ ਬਾਪੂ ਬਲਕੌਰ ਸਿੰਘ ਗਿੱਲ ਦੱਸਣਗੇ ਕਿ ਜਿਹੜੇ ਮੁਗਲ ਦਰਬਾਰ ਸੀ, ਮੁਗਲ ਦਰਬਾਰ ਦੇ ਵਿੱਚ ਨਸ਼ੇ ਚੱਲਦੇ ਸੀ ਆਮ, ਸਾਰੇ ਅਮੀਰ ਵਜ਼ੀਰ ਨਸ਼ੇ ਕਰਦੇ ਸੀ। ਅਹਿਮਦਨਗਰ ਤੇ ਜਦੋਂ ਅਟੈਕ ਹੋਇਆ ਤੇ ਸ਼ਹਿਜ਼ਾਦਾ ਮੁਰਾਦ ਲੀਡ ਕਰ ਰਿਹਾ ਸੀ, ਅਕਬਰ ਦਾ ਤੀਸਰਾ ਬੇਟਾ, ਸਭ ਤੋਂ ਛੋਟਾ ਬੇਟਾ, ਹੂੰ ਤੇ ਉਸ ਮੁਹਿੰਮ ਨੂੰ, ਤੇ ਉਹਦੇ ਵਿੱਚ ਕੀ ਸੀ ਕਿ ਖਾਨ ਖਾਨਾ ਰਹੀਮ ਨੇ ਆਪਣੇ ਸਾਰੇ ਜਰਨੈਲਾਂ ਨੂੰ ਬੋਲਿਆ ਸੀ ਵੀ ਇਹਦੇ ਤੱਕ ਅਫੀਮ ਨਹੀਂ ਪਹੁੰਚਣੀ ਚਾਹੀਦੀ, ਔਰ ਮੁੜ ਕੇ ਅਫੀਮ ਖਾ ਕੇ ਮਰਿਆ ਉਹ। ਹੂੰ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ 'ਚ ਵੀ ਅਫੀਮ ਚੱਲਦੀ ਸੀ, ਪਰ ਇੰਨਾ ਕੁਝ ਹੋਣ ਦੇ ਬਾਵਜੂਦ ਅਫੀਮ ਨੇ ਕੋਈ ਬਹੁਤ ਬੜਾ ਕਹਿਰ ਨਹੀਂ ਕੀਤਾ। ਭੋਲੇਨਾਥ ਦੀ ਬੂਟੀ ਚੱਲਦੀ ਆਈ, ਭੰਗ ਚੱਲਦੀ ਆਈ, ਕੋਈ ਬਹੁਤ ਬੜਾ ਕਹਿਰ ਨਹੀਂ ਹੋਇਆ, ਤੰਬਾਕੂ ਵੀ ਚੱਲਦਾ ਹੈ। ਇਹ ਜਦੋਂ ਹੋਇਆ ਕੀ ਕਿ ਜਦੋਂ ਅੰਗਰੇਜ਼ਾਂ ਦੀ ਹਕੂਮਤ ਆਈ ਕੰਪਨੀ ਦੀ, ਕੰਪਨੀ ਕੰਪਨੀ ਕੌਣ ਹੁੰਦੀ ਹੈ? ਵਪਾਰੀ। ਵਪਾਰੀਆਂ ਨੂੰ ਕੀ ਚਾਹੀਦਾ? ਪੈਸਾ। ਉਹਨਾਂ ਨੇ ਕੀ ਕੀਤਾ ਕਿ ਨਸ਼ਿਆਂ ਤੇ ਪਾਬੰਦੀਆਂ ਲਗਾਤੀਆਂ, ਰੈਗੂਲੇਟਰੀ ਬਿਠਾਤੀ। ਰੈਗੂਲੇਟਰੀ ਅੱਜ ਮਾਡਰਨ ਭਾਸ਼ਾ 'ਚ ਬੋਲਦੇ ਆ, ਰੈਗੂਲੇਟਰੀ ਬਿਠਾਤੀ, ਯਾਨੀ ਇਹਨੂੰ ਰੈਗੂਲੇਟ ਕਰ ਦਿੱਤਾ ਕਿ ਉਹ ਫਲਾਣਾ ਫਲਾਣਾ ਬੰਦਾ ਹੀ ਵੇਚੇਗਾ, ਫਲਾਣਾ ਫਲਾਣਾ ਬੰਦਾ ਹੀ ਖਰੀਦੇਗਾ। ਹੂੰ ਉਹਦੇ ਨਾਲ ਉਹਨਾਂ ਨੇ ਟੈਕਸ ਜੋੜ ਦਿੱਤਾ, ਰੈਵਨਿਊ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ। ਮੁੜ ਕੇ ਅੰਗਰੇਜ਼ਾਂ ਦੀ ਸਰਕਾਰ ਜਦੋਂ ਆਈ, ਉਹਨੇ ਹੋਰ ਟੈਕਸ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ। ਫਿਰ ਜਦੋਂ ਕਾਲੇ ਅੰਗਰੇਜ਼ਾਂ ਦੀ ਸਰਕਾਰ ਆਈ ਸੰਤਾਲੀ ਤੋਂ ਬਾਅਦ, ਹੂੰ ਇਹਨਾਂ ਨੇ ਤਾਂ ਹੱਦ ਹੀ ਕਰ ਦਿੱਤੀ। ਹੂੰ ਇਹ ਸਰਕਾਰਾਂ ਨੇ ਰਲ ਮਿਲ ਕੇ ਨਸ਼ੇ ਗਲੋਰੀਫਾਈ ਕੀਤੇ ਨੇ। ਸਰਕਾਰਾਂ ਦੀਆਂ ਮਾੜੀਆਂ ਨੀਤਾਂ, ਸਰਕਾਰਾਂ ਨੂੰ ਲੋਕਾਂ ਨਾਲ ਕੋਈ ਮਤਲਬ ਨਹੀਂ ਹੈ, ਸਰਕਾਰਾਂ ਨੂੰ ਸਿਰਫ ਟੈਕਸ ਇਕੱਠਾ ਕਰਨਾ, ਰੈਵਨਿਊ ਨਾਲ ਮਤਲਬ ਹੈ। ਰੈਵਨਿਊ ਕਰਕੇ ਕੀ ਹੋਇਆ ਕਿ ਜਿਹੜੇ ਇਹ ਨਸ਼ੇ ਸੀਗੇ, ਜਦੋਂ ਇਹ ਚੰਦ ਪੈਸੇ ਵਾਲੇ ਲੋਕਾਂ ਤੱਕ ਰਹਿ ਗਏ, ਇਹਨਾਂ ਨਾਲ ਸਟੇਟਸ ਜੁੜ ਗਏ।
ਹੂੰ
ਸਟੇਟਸ ਜੁੜ ਕੇ ਇਹ ਗਲੋਰੀਫਾਈ ਹੋ ਗਏ। ਫਿਰ ਕੀ ਹੋਇਆ ਕਿ ਤੁਸੀਂ ਦੇਖਿਆ ਹੋਣਾ ਅੱਜ ਤੋਂ ਬਾਰਾਂ ਪੰਦਰਾਂ ਸਾਲ ਪਹਿਲਾਂ ਕੀ ਹੋਇਆ ਕਿ ਜਿਹੜੇ ਮੈਡੀਕਲ ਸਟੋਰਾਂ ਦੇ ਇੱਕਦਮ ਰੇਡ ਤੇ ਰੇਡ, ਰੇਡ ਤੇ ਰੇਡ, ਮੈਡੀਕਲ ਨਸ਼ੇ ਕਹਿੰਦੇ ਜੀ ਖਤਮ ਕਰਾਤੇ, ਮੈਡੀਕਲ ਨਸ਼ੇ ਖਤਮ ਕਰਾਤੇ, ਫੀਮ ਤੇ ਪਾਬੰਦੀਆਂ, ਭੰਗ ਤੇ ਪਾਬੰਦੀਆਂ। ਮੁੜ ਕੇ ਕੀ ਆਇਆ? ਚਿੱਟਾ। ਚਿੱਟਾ ਕਿਹਨੇ ਲਿਆਂਦਾ? ਜਿਹਨੇ ਮੈਡੀਕਲ ਸਟੋਰਾਂ ਤੇ ਰੇਡ ਕਰਾਏ ਸੀ, ਉਸੇ ਹੀ ਸਰਕਾਰ ਨੇ ਲਿਆਂਦਾ। ਹੂੰ ਮੈਂ ਤਾਂ ਖੈਰ ਕਹਿੰਦਾ ਨਾਂ ਨਹੀਂ ਲਵਾਂਗਾ, ਪਰ ਕਹਿੰਦੇ ਆ ਉਹ ਇੱਕ ਮੰਤਰੀ ਜਿਹੜਾ ਪਹਿਲਾਂ ਪੜ੍ਹਦਾ ਹੁੰਦਾ ਸੀ ਅਮਰੀਕਾ ਦੇ ਵਿੱਚ, ਸਾਰੇ ਆਪਣਾ ਗੈਂਗ ਲੈ ਕੇ ਇੱਥੇ ਹੀ ਆ ਗਿਆ ਮੈਂ, ਕਿਉਂਕਿ ਉਹਦੇ ਉਹਦੇ ਜੀਜੇ ਦੀ ਸਰਕਾਰ ਬਣ ਗਈ ਸੀ ਇੱਥੇ।
ਹੂੰ
ਹੂੰ ਤੇ ਉਹ ਕਹਿਣ ਦਾ ਮਤਲਬ ਮੁੜ ਕੇ ਆਪ ਵੀ ਮੰਤਰੀ ਬਣ ਗਿਆ। ਤੇ ਉਹ ਕਹਿਣ ਦਾ ਮਤਲਬ ਇਹ ਹੋਇਆ ਕਿ ਨਸ਼ੇ ਫੈਲੇ, ਹੂੰ ਹੁਕਮਰਾਨਾਂ ਨੇ ਫੈਲਾਏ। ਅੱਜ ਚਿੱਟਾ ਕਿੱਡੀ ਵੱਡੀ ਇੱਥੇ ਮਾਰੂ ਤਰਾਸਦੀ ਬਣ ਗਏ ਆ। ਚਿੱਟਾ ਹੁੰਦਾ ਕੀ ਆ? ਚਿੱਟਾ ਬੇਸਿਕਲੀ ਤਾਂ ਦਵਾਈਆਂ ਹੀ ਨੇ ਨਾ, ਜਦੋਂ ਨਾਰਐਫੀਡਰੀਨ ਹੋ ਗਈ, ਮਿਥਾਈਲ ਐਮਫੀਟਾਮਿਨ ਹੋ ਗਈ, ਮੈਥੀਲੀਨ ਡਾਈਮੀਨ, ਮਿਥਾਈਲ ਐਮਫੀਟਾਮਿਨ, ਐਮ ਡੀ ਐਮ ਏ ਜਿਹਨੂੰ ਆਈਸ ਵੀ ਬੋਲਦੇ ਆ, ਇਹ ਨਸ਼ੇ ਆ ਗਏ ਹੈ।
ਹੂੰ
ਫਿਰ ਇੱਕ ਉਹ ਹੀਰੋਇਨ ਹੁੰਦੀ ਆ, ਜਿਹੜੀ ਪਹਿਲਾਂ ਉੱਥੋਂ ਆਉਂਦੀ ਹੁੰਦੀ ਸੀ ਗੋਲਡਨ ਟ੍ਰਾਇੰਗਲ ਚੋਂ, ਲਾਓਸ, ਕੰਬੋਡੀਆ, ਮਿਆਂਮਾਰ ਹੈ। ਫਿਰ ਉਹ ਅਫਗਾਨਿਸਤਾਨ ਤੋਂ ਸਪਲਾਈ ਸ਼ੁਰੂ ਹੋ ਗਈ। ਇੱਕ ਨਸ਼ਾ ਹੋਰ ਹੁੰਦਾ ਸੀ, ਕੋਕੇਨ ਬੋਲਦੇ ਆ ਉਹਨੂੰ। ਹੂੰ ਕੋਕੇਨ ਦੇ ਵਿੱਚੋਂ ਕੋਕੇਨ ਦੇ ਡੈਰੀਵੇਟਿਵ ਦੇਖੋ ਹੋ ਗਈ, ਬਰਾਊਨ ਸ਼ੂਗਰ ਹੋ ਗਈ, ਇੱਕ ਇੱਕ ਕਰੈਕ ਹੋ ਗਈ। ਕਰੈਕ ਪਤਾ ਉਹਨੂੰ ਕਿਉਂ ਬੋਲਦੇ? ਉਹਨੂੰ ਗਰਮ ਕਰਦੇ ਤਾਂ ਕਰਕ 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 ਤੇ ਆਵਾਜ਼ ਕਰਦੀ ਆ। ਹੂੰ ਨਾਂ ਉਹਦਾ ਪੈ ਗਿਆ, ਕਰੈਕ ਪੈ ਗਿਆ। ਇੱਕ ਹੋਰ ਨਸ਼ਾ ਹੈ, ਉਹਨੂੰ ਖਤ ਬੋਲਦੇ ਆ। ਖਤ ਉਹ ਅੱਤਵਾਦੀਆਂ ਦਾ ਨਸ਼ਾ ਬੋਲਦੇ ਆ ਉਹਨੂੰ। ਉਹ ਕੀ ਹੁੰਦਾ ਕਿ ਉਹ ਆਤੰਕਵਾਦ ਦੇ ਨਾਲ ਬੜਾ ਜੁੜਿਆ ਹੋਇਆ। ਹੂੰ ਇਹ ਜਿਹੜੇ ਹਾਈ ਫਾਈ ਨਸ਼ੇ ਨੇ, ਤੇ ਇਹ ਜਦੋਂ ਨਸ਼ੇ ਆਏ, ਸੋ ਹੁਣ ਸਾਡੇ ਪੰਜਾਬ ਦੇ ਵਿੱਚ ਆਮ ਹੀ ਮਿਲਦੇ ਨੇ। ਹੂੰ ਕੈਮੀਕਲ ਨਸ਼ੇ ਮਿਲਦੇ ਨੇ। ਔਰ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਤਾਂ ਇਹ ਹੈਗੀ ਆ ਕਿ ਇਹ ਜਿਹੜੇ ਜਿਹੜੇ ਕੈਮੀਕਲ ਨੇ, ਕੈਮੀਕਲ ਕਿੱਥੋਂ ਆਉਂਦੇ ਆ? ਚਾਈਨਾ ਤੋਂ ਹੈ। ਔਰ ਇੰਨੇ ਸਸਤੇ ਆਉਂਦੇ ਆ, ਮੈਂ ਤੁਹਾਨੂੰ ਦੱਸਾਂਗਾ, ਤੁਸੀਂ ਹੈਰਾਨ ਹੋ ਜਾਓਗੇ, ਨੌ ਸੌ, ਹਜ਼ਾਰ, ਪੰਦਰਾਂ ਸੌ ਰੁਪਏ ਦਾ ਕਿਲੋ।
ਅੱਛਾ।
ਹੈ। ਔਰ ਅਸੀਂ ਅਖਬਾਰਾਂ 'ਚ ਪੜ੍ਹਦੇ ਹਾਂ ਜੀ, ਇੱਥੇ ਚਾਰ ਕਿਲੋ ਅਹ, ਨਸ਼ਾ ਪਕੜਿਆ ਵੀਹ ਕਰੋੜ ਦਾ ਹੈ।
ਪੜਿਆ ਵੀਹ ਕਰੋੜ ਦਾ।
ਵੀਹ ਕਰੋੜ ਦਾ ਹੈ, ਉਹ ਤੇ ਚਾਰ ਹਜ਼ਾਰ ਦਾ ਨਹੀਂ ਹੁੰਦਾ।
ਅੱਛਾ।
ਕਹਿੰਦੇ ਜੀ ਵੀਹ ਕਰੋੜ ਦਾ ਪਕੜ ਲਿਆ। ਹੂੰ ਉਹ ਤੇ ਦੋ ਹਜ਼ਾਰ ਦਾ ਨਹੀਂ ਹੁੰਦਾ। ਹੂੰ ਤੇ ਉਹਦੇ ਨਾਲ ਕੀ ਹੋਇਆ? ਚੀਜ਼ਾਂ ਗਲੋਰੀਫਾਈ ਹੋ ਗਈਆਂ ਨਾ। ਉਹ ਗਲੋਰੀਫਾਈ ਹੁਣ ਅਮੀਰਾਂ ਦਾ ਨਸ਼ਾ ਹੋ ਗਿਆ। ਅਮੀਰ ਆਦਮੀ ਕਿਹੜਾ ਨਸ਼ਾ ਕਰਦਾ? ਚਿੱਟੇ ਦਾ ਕਰਦਾ, ਚਿੱਟੇ ਦਾ ਕਰਦਾ, ਆਪਣੇ ਆਪ ਦੀ ਸਟੇਟਸ ਸਿੰਬਲ ਹੋ ਗਿਆ। ਹੁਣ ਮੰਨ ਲਓ, ਹੁਣ ਸ਼ਾਹਰੁਖ ਖਾਨ ਵੀ ਤੇ ਕੰਮ ਹੀ ਕਰਦਾ ਨਾ, ਸਲਮਾਨ ਖਾਨ ਵੀ ਤੇ ਕੰਮ ਹੀ ਕਰਦਾ ਨਾ, ਉਹਨਾਂ ਨੂੰ ਇੱਕ ਦਿਨ ਦੇ ਕਰੋੜਾਂ ਰੁਪਏ ਮਿਲ ਜਾਂਦੇ ਆ। ਉਹ ਇੱਕ ਉਹਦੇ ਨਾਲ ਸਟੇਟਸ ਹੋ ਗਿਆ ਨਾ। ਹੂੰ ਇਦਾਂ ਜਦੋਂ ਚੀਜ਼ਾਂ ਮਹਿੰਗੀਆਂ ਹੋ ਗਈਆਂ, ਲੋਕਾਂ ਦੀ ਉੱਚੇ ਲੋਕਾਂ ਦੀ ਪਹੁੰਚ ਚਲੀਆਂ ਗਈਆਂ, ਤੇ ਉਹਦੇ ਨਾਲ ਉਹ ਗਲੋਰੀਫਾਈ ਹੋ ਗਈਆਂ। ਸਰਕਾਰਾਂ ਨੇ ਸੈਂਸੇਸ਼ਨਲਾਈਜ਼ ਕੀਤੇ ਨਸ਼ੇ। ਸਰਕਾਰਾਂ ਨੇ ਨਸ਼ੇ ਜਿਹੜੇ ਨੇ ਉਹਨਾਂ ਨੂੰ ਸਟੇਟਸ ਦਿੱਤਾ।